ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਅੱਜ ਸੀਗੀ ਮੈਨੂੰ ਸੈਕਿੰਡ ਸੈਚਰਡੇ ਦੀ ਛੁੱਟੀ ਤੇ ਆਪਾਂ ਰੋਜ਼ ਦੇ ਵਾਂਗੂ ਜਿਹੜਾ ਹੈਗਾ ਜਲਦੀ ਨਹੀਂ ਉੱਠੇ ਸੀ, 8 ਕੁ ਵਜੇ ਉੱਠੇ ਸੀ। ਤੇ ਮੰਮਾ ਨੇ ਬਣਾ ਕੇ ਦਿੱਤੀ ਸੀ ਪਰੌਂਠੀ ਦੇ ਨਾਲ ਚਾਹ ਤੇ ਘਿਓ, ਤੇ ਪਰੌਂਠੀ ਜਿਹੜੀ ਹੈ ਬਹੁਤ ਜ਼ਿਆਦਾ ਸਵਾਦ ਬਣੀ ਸੀ।
ਇਹਦੇ ਵਿੱਚ ਵਿੱਚ ਪਤਾ ਨਹੀਂ ਜਦੋਂ ਚੱਲੀ ਜਾਵੇ, ਸਾਰੀ ਰਾਤ ਚੱਲੀ ਜਾਵੇ, ਖੜ ਜਾਵੇ, 5-5 ਮਿੰਟ ਬਾਅਦ ਖੜ ਜਾਵੇ। ਮੰਮੀ ਦੇ ਇੰਨਾ ਪਤਾ ਕੀ ਆ, ਮੇਰੇ ਨਾਲ ਲੜਨ ਲੱਗ ਜਾਂਦੀ, ਕਹਿੰਦੀ ਪੱਖੇ ਦਾ ਹੀ ਕੋਈ ਕਰਾਉਂਦੀ ਨਹੀਂ। ਮਾਰ ਕੇ ਫਿਰ ਅੱਜ ਮੈਂ ਨਾਲ ਗਵਾਂਢੀਆਂ ਦੇ ਜਿਹੜਾ ਹੈਗਾ ਨਾ ਘੋੜੀ ਚੱਕ ਹੀ ਲਿਆਇਆ ਸਵੇਰੇ ਸਵੇਰੇ। ਮੈਂ ਕਿਹਾ ਅੱਜ ਇਹਦਾ ਕੰਮ ਕਰਕੇ ਹੀ ਜਾਊਂ। ਹੁਣ ਅੱਜ ਤੇਰੀ ਮੰਮੀ ਲੜੀ ਜਾਂਦੀ ਮੇਰੇ ਨਾਲ, ਕਹਿੰਦੀ
ਤੇ ਹੋਰ ਝਾੜੂ ਕੱਢ ਦਿੱਤਾ, ਹੁਣ ਪੱਖਾ ਕਹਿੰਦੇ ਮੈਂ ਸਾਫ਼
ਕਹਿੰਦੀ ਆਉਣਾ ਕਿਸੇ ਨੇ ਅੱਜ, ਤੁਸੀਂ ਆਹ ਕੰਮ ਛੱਡ ਕੇ ਬਹਿ ਗਏ। ਮੈਂ ਜੇ ਆ ਗਿਆ ਅਗਲਾ, ਗਰਮੀ 'ਚ ਮੈਂ ਥੋੜੀ ਬੈਠੂਗਾ।
ਦੇਖ।
ਹੁਣ ਜਿਹੜਾ ਇੰਪੋਰਟੈਂਟ ਕੰਮ ਆ ਉਹ ਤਾਂ ਸਮਝ ਆਉਂਦਾ ਨਾ ਵੀ ਇੰਪੋਰਟੈਂਟ ਕੰਮ ਕਦੋਂ ਕਰਨਾ। ਨਹੀਂ, ਸਮਝ ਹੀ ਨਹੀਂ ਆਉਂਦਾ ਹੁਣ ਕਦੋਂ ਕਰਨਾ, ਦੱਸ।
ਦੇਖ, ਸਾਰੇ ਇੰਪੋਰਟੈਂਟ ਹੁੰਦੇ ਆ, ਹੁਣ ਮੇਰਾ ਇੰਪੋਰਟੈਂਟ ਨਹੀਂ ਹੈਗਾ?
ਤੇਰੇ ਹੀ ਕੰਮ ਕਰ ਰਿਹਾ, ਤੂੰ ਹੀ ਕਿਹਾ ਸੀ ਪੱਖਾ।
ਪੱਖਾ ਫੇਰ ਮੈਂ ਤੁਹਾਨੂੰ ਸਵੇਰ ਦਾ ਕਿਹਾ ਸੀ, ਕੱਲ ਦਾ ਕਿਹਾ ਸੀ।
ਉਹ ਸਵੇਰ ਅਜੇ ਦੁਪਹਿਰ 12 ਵਜੇ ਤੋਂ ਪਹਿਲਾਂ ਸਵੇਰ।
ਓ ਪੱਖਾ ਸਾਫ਼ ਕਰ ਲਓ।
ਜੇ ਅਗਲੇ ਨੇ 10, 10:30 ਵਜੇ ਆਣਾ ਹੋਵੇ ਫਿਰ?
ਹਾਂ, ਫਿਰ ਉਹਨੂੰ ਵੀ ਕਹਾਂਗੇ ਵੀ ਸਵੇਰੇ
ਫਿਰ ਉਹਨਾਂ ਨੂੰ ਕਹਾਂਗੇ ਬਹਿ ਜਾਓ ਤੁਸੀਂ, ਅਸੀਂ ਪੱਖਾ ਸਾਫ਼ ਕਰ ਲਈਏ।
ਉਹ ਅਰਲੀ ਮਾਰਨਿੰਗ ਕਹਿਣਾ ਸੀ ਨਾ।
ਅਰਲੀ ਮਾਰਨਿੰਗ ਉੱਥੇ, ਹਾਂ।
ਅਰਲੀ ਮਾਰਨਿੰਗ ਉੱਠ ਕੇ ਤਾਂ ਤੂੰ ਜਿਵੇਂ ਸੈਰ ਕਰਨ ਜਾਂਦੀ ਸੀ ਵੀ ਟਾਈਮ ਹੀ ਨਹੀਂ ਹੁੰਦਾ।
ਕੋਈ ਗੱਲ ਨਹੀਂ, ਅਰਲੀ ਮਾਰਨਿੰਗ ਉੱਠਿਆ ਕਰੋ ਨਾਲ ਮੇਰੇ।
ਸੈਰ ਤੇ ਜਾਇਆ ਕਰੇਂਗੀ?
ਆਹੋ, ਜਿਹੜੀ ਸੈਰ ਤੇ ਮੈਂ ਜਾਂਦੀ, ਤੁਹਾਨੂੰ ਵੀ ਨਾਲ ਲੈ ਕੇ ਚੱਲਿਆ ਕਰੂੰ। ਮੈਂ ਨਹੀਂ ਕਰਿਆ ਕਰਾਂਗੇ ਸੈਰ।
ਮੈਂ ਤਾਂ ਸਾਰਾ ਦਿਨ ਹੀ ਸੈਰ ਕਰਦਾ ਰਹਿੰਦਾ।
ਹੋਰ।
ਸਫ਼ਰ 'ਚ ਹੀ ਰਹਿੰਦਾ। ਸਦਾ ਸਫ਼ਰ ਵਿੱਚ ਰਹਿਣਾ, ਇਹੀ ਕਿਸਮਤ ਰਾਹੀ ਦੀ।
ਅੱਗੇ, ਅੱਗੇ।
ਇੱਕ ਫਰ ਜਿਹਾ ਰਹਿ ਗਿਆ ਬਸ।
ਚੱਲਦੇ ਰਹਿਣਾ, ਇਹੀ ਕਿਸਮਤ ਰਾਹੀ ਦੀ।
ਅੱਗੇ।
ਅੱਗੇ ਭੁਲਾ ਤਾ ਮੈਨੂੰ ਤੁਸੀਂ। ਸਰਤਾਜ ਦਾ ਪੂਰਾ ਗਾਣਾ ਸੋਲੋ ਟੱਪਾ ਮੈਂ ਦੱਸ ਦੂੰ। ਨਹੀਂ ਤਾਂ ਜੇ ਕਿਸੇ ਨੂੰ ਨਹੀਂ ਲੱਭੂਗਾ, ਕਮੈਂਟ ਦੇ ਵਿੱਚ ਕਮੈਂਟ ਕਰ ਦਿਓ, ਮੈਂ ਨਾਲ ਜਿਹੜਾ ਹੈਗਾ ਉਹਦਾ YouTube ਦੇ ਗਾਣੇ ਦਾ ਲਿੰਕ ਸ਼ੇਅਰ ਕਰ ਦੂੰਗਾ। ਲੋ ਜੀ, ਹੋ ਗਿਆ ਪੱਖਾ ਸਾਫ਼, ਇੰਨਾ ਕੁ ਕੰਮ ਸੀ।
ਤਾਰ ਸਹੀ ਕਰ ਲਈ?
ਤਾਰ ਤਾਂ ਇੱਕ ਵਾਰ ਪੁੱਤ ਆਪਣੇ ਵੱਲੋਂ ਮੈਂ ਕੱਸਤੀ ਆ। ਜੇ ਹੁਣ ਇਦੂੰ ਬਾਅਦ ਵੀ ਪ੍ਰੋਬਲਮ ਹੋਵੇ, ਜਿਵੇਂ ਮੈਨੂੰ ਨਹੀਂ ਸਮਝ ਆਉਂਦੀ ਤੇਰੀ ਮੰਮੀ ਕਹਿਣਾ ਕੀ ਚਾਹੁੰਦੀ ਆ, ਹੁਣ ਆਪਾਂ ਨੂੰ ਵੀ ਸਮਝ ਨਹੀਂ ਆਉਣਾ ਫਿਰ। ਇਹ ਮਿਸਤਰੀ ਕੋਲ ਲੈ ਕੇ ਜਾਣਾ ਪਊ, ਐਕਸਪਰਟ
ਮੈਂ ਤਾਂ ਤੇਰੀ ਮੰਮੀ ਦੇ ਮਗਰ ਹੀ ਪਏ ਹੋ ਆ ਥੋੜੇ ਦਿਨਾਂ ਦੇ, ਦੇਖ ਲਿਆ ਮੈਂ, ਹਨਾ?
ਜਿੱਥੇ ਪ੍ਰੋਬਲਮ ਆ ਉਸ ਜੜ ਤੇ ਹੀ ਕੰਮ ਕਰਨਾ ਚਾਹੀਦਾ।
ਤਾਂ ਮਾੜੀ ਚੀਜ਼ 'ਚ ਵੀ।
ਉਸੇ ਜੜ ਤੇ ਹੀ ਕੰਮ ਕਰਨਾ ਚਾਹੀਦਾ। 2 ਮਿੰਟ 'ਚ ਕੰਮ ਕਰਤਾ ਕੋਈ, ਫੇਰ ਹੀ ਘੋੜੀ ਕੱਢੂੰ ਬਾਹਰ, ਨਹੀਂ ਤਾਂ ਮੈਂ ਖੜਾ ਰਹੂੰ।
ਚੱਲ ਪਿਆ।
ਬੰਦ ਕਰਕੇ ਚਲਾ ਕੇ ਦੇਖ।
ਫਿਰ ਤੋਂ।
ਠੀਕ ਆ।
ਠੀਕ ਹੈ, ਠੀਕ ਹੈ।
ਜੇ ਖੜਿਆ ਨਾ, ਤੇਰੀ ਮੰਮੀ ਨੂੰ ਕਹਦੇ ਕਿ ਮੈਨੂੰ ਫੋਨ ਕਰ ਦੇ। ਫਿਲਹਾਲ ਮੈਂ ਜਾ ਰਿਹਾ ਕੰਮ ਤੇ, ਤੋਂ ਬਾਅਦ ਬਾਹਰਲਾ ਵੀ ਕਰਨਾ ਹੈ ਤਾਂ।
ਪੱਖੇ 'ਚ ਐਂ ਲੱਗਦਾ ਰਾਤ ਨੂੰ ਜਿਵੇਂ ਚਿੜੀਆਂ ਨਹੀਂ ਬੋਲਦੀਆਂ ਹੁੰਦੀਆਂ, ਚੀ ਚੀ।
ਕੰਚਨਾ ਆ ਗਈ ਹੁੰਦੀ।
ਕੰਚਨਾ ਪੱਖਾ। ਮੈਂ ਇੱਥੋਂ ਹਲੇ ਉੱਠ ਕੇ ਨਹੀਂ ਜਾ ਸਕਦੀ ਕਿਉਂਕਿ ਇੱਥੇ ਪੋਚਾ ਲੱਗਿਆ ਹੋਇਆ ਹੈ। ਮੰਮਾ ਨੇ ਨਾਲ ਹੀ ਦੇ ਨਾਲ ਹੀ ਪੋਚਾ ਲਾਤਾ ਜਦੋਂ ਪਾਪਾ ਪੱਖਾ ਸਾਫ਼ ਕਰ ਰਹੇ ਸੀ ਤੇ ਪਾਪਾ ਆਈਂ ਪੈਰ ਲਾ ਕੇ ਘੋੜੀ ਲੈ ਗਏ। ਵਾਹ!
ਧੋਉਂਗੀ ਇਹਨੂੰ ਹੁਣ, ਧੋਣ ਵਾਲੀ ਕਰ।
ਬਾਏ ਸਿੱਧੂ। ਤੇ ਹੁਣ ਪਾਪਾ ਚੈੱਕ ਕਰ ਰਹੇ ਸੀ ਡਰਾਇੰਗ ਰੂਮ ਵਾਲਾ ਪੱਖਾ। ਇਹ ਚੱਲਦਾ ਹੈ?
ਇਹ ਖਰਾਬ ਹੀ ਆ, ਇਹਨੂੰ ਖੋਲ ਕੇ ਦਿਖਾਉਣਾ ਪੈਣਾ ਕਿਸੇ ਨੂੰ।
ਕਿੱਦਾਂ ਪਤਾ ਲੱਗਿਆ?
ਪਤਾ ਹੀ ਲੱਗਦਾ ਜਦੋਂ ਡਰ ਕੇ ਰਾਤ ਨੂੰ ਉੱਠਦਾ ਬੰਦਾ।
ਇਹ ਚੱਲਦਾ, ਥੋੜੀ ਦੇਰ ਬਾਅਦ ਇਹ ਐ ਹੋਰ ਹੀ ਜਿਵੇਂ ਇਹਦੇ ਵਿੱਚ ਕੋਈ ਚੀਜ਼ ਫਸਦੀ ਹੁੰਦੀ ਹੈ, ਕੰਚਨ ਆ ਜਾਂਦੀ ਹੈ ਨਾ ਇਹ 'ਚ, ਇਸ ਕਰਕੇ ਇਹ ਚੀਂ ਚੀਂ ਕਰਨਾ। ਪਾਪਾ, ਤੁਸੀਂ ਕੀ ਸਪਾਈਡਰਮੈਨ ਬਣੇ ਪਏ ਹੋ?
ਮੈਂ ਪਲਾਸ ਦੇਖਦਾ, ਮੈਂ ਕਦੇ ਖਾਲੀ ਖੂੰਜੇ ਚ ਮਿਲ।
ਪਲਾਸ ਤਾਂ ਮਿਲਿਆ ਨਹੀਂ, ਹੁਣ ਜਦੋਂ ਦਾਦੂ ਆਣਗੇ ਉਦੋਂ ਹੀ ਮਿਲੂਗਾ। ਲਾਰੀ 'ਚ ਪਿਆ ਹੋਊ ਮੈਨੂੰ ਲੱਗਦਾ।
ਕੋਈ ਚੀਜ਼ ਸਾਂਭ ਕੇ ਵੀ ਰੱਖ ਲਿਆ ਕਰੋ।
ਹੁਣ ਜਦੋਂ ਦਾਦੂ ਨੇ ਹੀ ਸਾਂਭ ਲਈ ਉਹ ਉਹਦੇ ਵਿੱਚ।
ਚਲੋ ਦੇਖ ਕਿੱਥੇ ਕੁ ਆ ਗਏ।
ਹੁਣ ਸਮਾਨ ਲੈ ਕੇ ਆਉਣਗੇ, ਹਾਲੇ ਤਾਂ ਦੁਕਾਨ ਤੇ ਪਹੁੰਚੇ ਹੋਣਗੇ। ਉਹ ਤਾਂ ਟ੍ਰੇਨ ਹੈ। ਰੁਕੋ, ਰੁਕੋ ਬਈ, ਰੁਕੋ।
ਇੰਨਾ ਕੁ ਨਹੀਂ, ਇੰਨਾ ਹੀ ਕਰ ਦੇ ਨਾ।
ਆ ਜਾਓ। ਦਾਦੂ ਜੀ, ਪਲਾਸ ਦੇਖੇਗਾ?
ਪਲਾਸ ਤਾਂ ਮੇਰੇ ਕੋਲ ਹੀ ਹੁੰਦਾ ਇੱਕ।
ਉਹ ਚਾਹੀਦਾ ਸੀ ਮਾੜਾ ਜਿਹਾ।
ਦੋ ਸੀਗੇ ਪਲਾਸ, ਉਹ ਕਿੱਥੇ ਆ ਇੱਕ?
ਇੱਕ ਪਤਾ ਨਹੀਂ ਕਿੱਧਰ ਹੈ।
ਫਿਰ ਤੁਸੀਂ ਆਪਦੀ ਸੰਭਾਲਿਆ ਕਰੋ, ਕਿੱਦਾਂ ਮੇਰੇ ਕੋਲ ਹੈਗੀ ਨਹੀਂ।
ਹਾਂ ਜਾ, ਇੰਨੇ ਦਿਖਾਉਣ ਦੀ ਲੋੜ ਨਹੀਂ। ਲਈਏ। ਚਲੋ। ਲਓ, ਮਿਲ ਗਿਆ। ਓਏ।
ਤੂੰ ਕੀ ਲਿਆਂਦੀ ਆਪਣੀ ਚੀਜ਼?
ਤੂੰ ਕਿੱਧਰ?
ਲੈ ਵੀ ਲਿਆ ਕੇ ਲਾ ਕੇ ਫੋਟੋ ਖਿੱਚ ਕੇ ਇਹਦੀ ਪੈਕ ਕਰਤਾ। ਕਈ ਵਾਰੀ ਨਹੀਂ, ਕਈ ਵੱਖੇ ਪਏ ਹੁੰਦੇ, ਉਹਨਾਂ ਕੋਲੇ ਰਲ ਜਾਂਦੇ। ਲੈ, ਆਪਣੇ ਕੋਲੇ ਪ੍ਰੂਫ ਵੀ ਆ ਗਿਆ ਹੁਣ, ਠੀਕ ਆ। ਐਦਾਂ ਸਮਝਦਾਰੀ ਨਾਲ ਕੰਮ ਕਰਿਆ ਕਰੋ ਸਾਰੇ।
ਠੀਕ ਹੈ। ਆ ਇਹਦੇ ਫਰ
ਸਮਝਦਾਰ।
ਆ ਲਓ ਜੀ, ਤੁਹਾਡਾ ਗਿਫਟ ਖਰਾਬ, ਇਹਨੂੰ ਸਾਡਾ ਗਿਫਟ ਬਣਾ ਕੇ ਲਿਆਏ ਆ, ਸਹੀ ਕਰਾ ਕੇ ਲੈ ਕੇ ਆਏ।
ਪਏ ਨੇ।
ਸਾਰੇ ਸਾਰੇ ਮੈਂ ਕਿਹਾ ਸਾਡੇ 'ਚ ਇੱਕੋ ਹੀ ਸਮਝਦਾਰ ਹੈ ਬੰਦਾ, ਉਹੀ ਤਾਂ ਮੰਨਣੀ ਪੈਂਦੀ ਹੈ ਫਿਰ, ਇੱਕੋ ਹੀ ਸਮਝ।
ਮੈਂ ਤਾਂ ਝੂਠ ਬੋਲ ਰਿਹਾ ਸੀਗਾ, ਤੁਸੀਂ ਸੱਚ ਕਿਉਂ ਬੋਲੀ ਜਾਂਦੇ?
ਆਹ ਦੇਖ ਲਾ ਉੱਧਰ।
ਓਏ ਮੰਮਾ, ਉਹਨੇ ਉੱਤੇ ਹੀ ਕੁਰਸੀ ਤੇ ਮੁੱਧਾ ਹੋ ਜਾਣਾ।
ਆ ਪਿਆ ਗਾ।
ਸੱਟ ਖਾਏਗਾ ਤੂੰ ਕਹਿ।
ਤੇ ਪੱਖਾ ਵਗੈਰਾ ਸੈੱਟ ਕਰਨ ਤੋਂ ਬਾਅਦ ਜਿਹੜਾ ਹੈ ਨਹਾ ਨੂਹ ਲਏ ਸੀਗੇ। ਉਸ ਤੋਂ ਬਾਅਦ ਮੰਮਾ ਕਹਿੰਦੇ ਆ ਜਿਹੜੀ ਡੌਗੀ ਦੀ ਰੋਟੀ ਪਈ ਸੀ, ਇਹਨੂੰ ਜਾ ਬਾਹਰ ਪਾ ਕੇ ਆ। ਤੇ ਫਿਰ ਮੈਂ ਰੱਖ ਆਈ ਸੀਗੀ ਬਾਹਰ ਤੇ ਬਾਹਰ ਮੌਸਮ ਜਿਹੜਾ ਬਹੁਤ ਧੁੱਪ ਨਿਕਲੀ ਹੋਈ ਸੀ। ਇੱਥੇ ਬਣ ਰਿਹਾ ਹੈਗਾ ਗਲੂਕੋਨ ਡੀ। ਹਾਂ, ਡੀ ਹੀ ਹੈ, ਮੈਨੂੰ ਲੱਗਿਆ ਸੀ ਹੈ,
ਜਲਦੀ ਕਰੋ, ਟਾਈਮ ਬਹੁਤ ਸ਼ਾਰਟ ਹੈ।
ਕਿਉਂਕਿ ਪਾਪਾ ਨੇ ਜਾਣਾ, ਪਾਪਾ ਨੇ ਪੀਣਾ ਗਲੂਕੋਨ ਡੀ।
ਤੇ ਪਾਪਾ ਕਹਿੰਦੇ ਉਹ ਚ ਚੀਨੀ ਨਾ ਪਾਇਓ। ਪਾਪਾ, ਚੀਨੀ ਮਨਾ ਕਰਨ ਦਾ ਕੀ ਕਾਰਨ ਹੈ?
ਹੂੰ।
ਗਲੂਕੋਨ ਡੀ ਚ ਚੀਨੀ ਨਾ ਪਾਉਣਾ ਕੀ ਕਾਰਨ ਹੈ?
ਕਾਰਨ ਪੁੱਤ, ਨਮਕ, ਚੀਨੀ ਤੇ ਮੈਦਾ ਤਿੰਨੇ ਜ਼ਹਿਰ ਨੇ, ਠੀਕ ਆ?
ਓ ਅੱਛਾ।
ਇਹ ਜਿੰਨੇ ਘੱਟ ਖਾਦੇ ਜਾਣ ਉਨਾ ਹੀ ਚੱਲ ਬਚ ਜਾਂਦਾ ਬੰਦਾ, ਸੇਫ ਰਹਿੰਦਾ, ਤੇ ਨਾ ਖਾਦੇ ਜਾਣ ਤਾਂ ਬੰਦਾ ਵਧੀਆ ਰਹਿੰਦਾ।
ਠੀਕ। ਹੂੰ ਹੂੰ।
ਅੱਜ ਹੁਣ ਆਦਤ ਹੀ ਬਣ ਚੁੱਕੀ ਇੰਡੀਆ 'ਚ ਵੀ ਹਾਂ, ਮਿੱਠੇ ਬਿਨਾਂ, ਮਿੱਠਾ ਕਿਸੇ ਚੀਜ਼ 'ਚ ਨਾ ਹੋਵੇ।
ਹਾਂ, ਸੀ ਮਿੱਠੇ ਦਾ ਸਿੱਧੂ ਇਹ ਬਹੁਤ ਜ਼ਿਆਦਾ ਖਾਂਦਾ ਹੈ, ਤਾਂ ਹੀ ਜ਼ਿਆਦਾ ਬਿਮਾਰ ਰਹਿੰਦਾ ਹੈ।
ਹਾਂ, ਅਗਰ ਨਾ ਬੰਦੇ ਮਿੱਠਾ ਨਾ ਹੋਵੇ ਕਿਸੇ ਚੀਜ਼ 'ਚ ਤਾਂ ਉਹਨੂੰ ਐਂ ਲੱਗਦਾ ਵੀ ਪਤਾ ਨਹੀਂ ਇਹ ਸਵਾਦ ਹੀ ਨਹੀਂ ਹੈਗੀ।
ਹੂੰ ਹੂੰ।
ਜਦੋਂ ਕਿ ਮਿੱਠੇ ਨਾਲ ਹੀ ਜਦੋਂ ਜ਼ਿਆਦਾ ਮਿੱਠਾ ਖਾ ਲੈਂਦੇ ਹਾਂ, ਫਿਰ ਡਾਕਟਰ ਕਹਿੰਦੇ ਵੀ ਸ਼ੂਗਰ ਹੋ ਗਈ। ਫਿਰ ਸ਼ੂਗਰ ਕਦੇ ਨਹੀਂ ਹਟਦੀ ਜੇ ਇੱਕ ਵਾਰੀ ਲੱਗ ਜੇ, ਉਹਦੇ ਨਾਲ ਗੋਲੀ ਖਾਣੀ ਪੈਂਦੀ ਹੈ।
ਹੂੰ ਹੂੰ।
ਆਈ ਮੈਦਾ, ਆਈ ਨਮਕ ਆ। ਨਮਕ ਖਾਣ ਲੱਗ ਜਾਓ, ਬੀਪੀ ਵਾਈਜ਼ ਵਧਣ ਲੱਗ ਜਾਂਦਾ, ਬੀਪੀ ਦੀ ਗੋਲੀ ਲੱਗ ਜਾਂਦੀ, ਉਹ ਵੀ ਨਹੀਂ ਹਟਦਾ ਕਦੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਸੇਫ ਰਹੋ, ਠੀਕ ਹੈ?
ਹੂੰ ਹੂੰ।
ਜਿਨ੍ਹਾਂ ਨੂੰ ਹੋ ਚੁੱਕੀਆਂ ਨੇ ਉਹ ਆਪਦਾ ਪਰਹੇਜ਼ ਰੱਖੋ ਹਰ ਚੀਜ਼ ਤੋਂ।
ਤੁਸੀਂ ਬਾਅਦ ਚ ਪੀਓਗੇ?
ਮੈਂ ਪੀ ਲੂੰਗੀ।
Come back. Pushpa ਕਾ ਬ੍ਰਾਂਡ।
ਕੀ, ਕਿਹੜਾ ਬ੍ਰਾਂਡ?
ਪੁਸ਼ਪਾ ਕਾ ਬ੍ਰਾਂਡ।
ਜਾ ਜਾ ਜਾ, ਆਰਾਮ ਨਾਲ। ਇਧਰੋਂ ਸਕੂਟਰੀ ਆ ਰਹੀ ਹੈ, ਧਿਆਨ ਨਾਲ, ਮੋਟਰਸਾਈਕਲ।
ਚਲੋ ਚਲੋ, ਉਧਰ ਨੂੰ ਕਰ।
ਸਿੱਧੂ।
ਹੌਲੀ। ਹੌਲੀ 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 ਕਰ, ਬ੍ਰੇਕ ਲਾਇਆ ਕਰ।
ਅੱਛਾ, ਵਾਹ ਵੀ ਵਾਹ।
ਬਸ ਨਹੀਂ।
ਨਹੀਂ ਨਹੀਂ, ਇਹਨੂੰ ਰਹਿਣ ਦੋ।
ਸੌਰੀ, 400।
ਉਹ ਦੇਖੀ, ਉਹਨੂੰ ਦੇ ਦੇ ਫੜੋ।
ਲਿਆਓ। ਉਹ ਤਾਂ ਚਲਾ ਲੈਂਦਾ ਉਹ ਗੋਸਟ ਰਾਈਡਰ।
ਕਹਿੰਦਾ ਮੈਂ ਡਿੱਗੂ, ਮੈਂ ਡਿੱਗੂ, ਮੈਂ ਡਿੱਗੂ।
ਉਹ ਮੈਨੂੰ ਐ ਉਹਨੂੰ ਦੇਖ ਕੇ ਉਹਨੂੰ ਬਣਾ।
ਚੱਲ ਆਪਾਂ ਹੁਣ ਸ਼ਾਮ ਨੂੰ ਬਾਜ਼ਾਰ ਚੱਲਾਂਗੇ Scooty
ਹਾਂ, ਕਿਆ?
ਤੂੰ ਚਲਾਈ।
ਹਾਂ, ਦੇ ਦੇ।
ਇਹ ਐਕਟਿਵਾ ਹਲੇ ਥੋੜੀ ਹਲਕੀ ਹੁੰਦੀ ਹੈ, ਇਹ ਜ਼ਿਆਦਾ ਭਾਰੀ ਹੈ। ਉਹ ਚੱਲ ਜਾਂਦੀ ਹੈ ਸਹੀ ਤਰ੍ਹਾਂ, ਉਹ ਸਹੀ ਚੱਲ ਜਾਂਦੀ ਹੈ।
ਥੋੜੀ ਭਾਰੀ ਹੁੰਦੀ ਹੈ। ਦੇਖ ਕੇ।
ਚੱਲ।
ਚੱਲ, ਵੈਰੀ ਗੁੱਡ।
ਚੱਲ ਬਸ ਹੁਣ ਗੇਟ ਤੇ ਚੜਾਣੀ।
ਉਹਦੇ।
ਤੇ 12 ਵਜੇ ਦੇ ਹਿਸਾਬ ਨਾਲ ਹਨਾ ਜਿਹੜਾ ਮੀਂਹ ਜਿਹਾ ਪੈਣ ਲੱਗ ਗਿਆ ਸੀਗਾ ਤੇ ਇੱਥੇ ਹਲਕਾ ਹਲਕਾ ਮੀਂਹ ਪੈ ਰਿਹਾ ਸੀ, ਨਾਲ ਹੀ ਹਨਾ ਧੁੱਪ ਵੀ ਨਿਕਲੀ ਹੋਈ ਸੀ ਤੇ ਬੱਦਲ ਵੀ ਹੋ ਗਏ ਸੀ। ਮੀਂਹ ਤਾਂ ਬੰਦ ਹੋ ਗਿਆ ਤੇ ਹਵਾ ਬਹੁਤ ਤੇਜ਼ ਫਿਰ ਤੋਂ ਕੱਲ੍ਹ ਵਾਂਗੂ ਚੱਲਣ ਲੱਗ ਗਈ ਤੇ ਮੀਂਹ ਵੀ ਹੈਗਾ ਹਲਕਾ ਹਲਕਾ। ਹੋਰ ਓ ਮਾਈ ਗੌਡ, ਇਹ ਬੱਦਲ ਦਿਖਾਨੀ ਆ, ਬੱਦਲ ਦੇਖੋ ਪੂਰਾ ਪਾਣੀ ਨਾਲ ਭਰਿਆ ਹੁੰਦਾ ਜਿਵੇਂ, ਤੇ ਧੁੱਪ ਵੀ ਹਲਕੀ ਹਲਕੀ। ਐਂ ਨਹੀਂ ਹੱਸਦੇ ਹੁੰਦੇ, ਇੱਥੋਂ ਕੋਈ ਲੰਘ ਕੇ ਗਿਆ ਸਕੂਟਰੀ ਤੇ, ਉਹਨਾਂ ਨੇ ਚੁੰਨੀ ਚਾਨੀ ਲਪੇਟੀ ਹੋਈ ਸੀ, ਸਿੱਧੂ ਹੱਸਣ ਲੱਗ ਗਏ।
ਉਹਨਾਂ ਦੇ ਕੱਪੜੇ, ਉਹਨਾਂ ਦੇ ਕੱਪੜੇ।
ਕੋਈ ਨਹੀਂ, ਉਹ ਗਏ ਹੋਏ ਨੇ, ਇਸ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਵਾਲੀ ਸਾਈਡ ਬੱਦਲ ਹੈਗਾ ਤੇ ਕੂਲਰ ਜਿਹਾ ਰਿਹਾ ਹੈਗਾ। ਚਲੋ ਆ ਜਾ ਅੰਦਰ, ਮੰਮਾ ਮਾਰ ਦੂ ਆਪਾਂ ਨੂੰ ਜੇ ਮਿੱਟੀ ਅੰਦਰ ਆ ਗਈ ਜ਼ਿਆਦਾ। ਠੀਕ ਹੈ, ਬਾਹਰ ਬਹੁਤ ਸੋਹਣੀ ਹਵਾ ਚੱਲ ਰਹੀ ਸੀ ਇਸ ਕਰਕੇ। ਉਰੇ ਤਾਂ ਘੱਟ ਲੱਗਦੀ ਹੈ ਕਿਉਂਕਿ ਆਹ ਕੰਧ ਏਡੀ ਵਿੱਚ ਵਿਚਾਲੇ। ਹੁਣ ਫਿਰ ਤੋਂ ਲਾਈਟ ਜਿਹੜੀ ਹੈਗੀ ਮੈਨੂੰ ਲੱਗਦਾ ਨਹੀਂ ਹੋਣੀ 2-3 ਘੰਟੇ। ਮੰਮਾ ਕਹਿੰਦੇ ਲੁਧਿਆਣੇ ਵਾਲਾ ਬੱਦਲ ਹੈ।
ਲੁਧਿਆਣੇ ਵੀ।
ਨਾਨੀ ਕਹਿੰਦੇ ਸੀ ਜਦੋਂ ਦੱਸ।
ਇੱਕ ਪਾਸੇ ਮਿੱਟੀ ਆ।
ਉੱਧਰ ਚੱਲੀ।
ਖੋਲੋ ਤਾਂ ਸਹੀ ਮਾੜੇ। ਦੇਖੋ ਇੱਧਰ ਆ।
ਜਾਲੀ ਵਾਲਾ ਲਾਇਆ ਹੋਇਆ ਥੱਲੇ?
ਲਾਇਆ ਹੋਇਆ।
ਕੁੰਡਾ।
ਲਾਇਆ ਓਏ। ਆ ਦੇਖੋ ਕਿੱਦਾਂ ਬੱਦਲ ਹੋਇਆ ਵਾ।
ਹੱਥ ਕਿਉਂ ਲਾਈ ਜਾਂਦਾ, ਮਿੱਟੀ ਆ।
ਇੱਧਰਲੀ ਸਾਈਡ। 15 ਮਿੰਟ ਬਾਅਦ ਫਾਈਨਲੀ ਲਾਈਟ ਜਿਹੜੀ ਹੈਗੀ ਆ, ਆ ਗਈ, ਸਾਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਿਆ। ਹਨਾ ਸਿੱਧੂ?
ਹਾਂ।
ਸ਼ੁਕਰ ਹੈ ਲਾਈਟ ਜਲਦੀ ਆ ਗਈ ਨਾ।
ਚੌਕੜੀ ਮਾਰ।
ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ take care and bye bye.